ਸਰਦਾਰ
ਉੱਤੇ ਮੌਜੂਦ ਹਾਂ ਜਿੱਥੇ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ, ਪਰ ਇਸ ਸਭ ਦੇ ਵਿੱਚ ਹਰਿਆਣਾ ਤੋਂ ਲਗਾਤਾਰ ਕਿਸਾਨਾਂ ਦੇ ਵੱਲੋਂ ਮਿੱਟੀ ਅਤੇ ਜਲ ਜਿਹੜਾ ਹੈ ਉਹ ਲੈ ਕੇ ਖਨੌਰੀ ਬਾਰਡਰ ਪਹੁੰਚਿਆ ਜਾ ਰਿਹਾ। ਬਹੁਤ ਸਾਰੇ ਲੋਕ ਇਸ ਤੋਂ ਪਹਿਲਾਂ ਕਿਸਾਨ ਜਿਹੜੇ ਨੇ ਉਹ ਵੀ ਲੈ ਕੇ ਆਏ ਸੀ, ਪਰ ਅੱਜ ਫਿਰ ਇੱਕ ਵੱਡਾ ਜੱਥਾ ਜਿਹੜਾ ਕਿਸਾਨਾਂ ਦਾ ਉਹ ਪਹੁੰਚਿਆ। ਗੱਲਬਾਤ ਕਰਦੇ ਹਾਂ, ਕੁਝ ਕਿਸਾਨ ਸਾਡੇ ਨਾਲ ਮੌਜੂਦ ਨੇ ਜਿਹੜੇ ਲਗਾਤਾਰ ਮਿੱਟੀ ਤੇ ਜਲ ਲੈ ਕੇ ਆ ਰਹੇ ਨੇ, ਪੁੱਛਦੇ ਹਾਂ ਉਹਦੇ ਕੀ ਮੁਆਇਨੇ ਨੇ। ਹਾਲਾਂਕਿ ਚੌਦਾਂ ਫਰਵਰੀ ਨੂੰ ਇੱਕ ਮੀਟਿੰਗ ਜਿਹੜੀ ਹੈ ਉਹ ਕੇਂਦਰ ਦੇ ਨਾਲ ਹੋਣ ਜਾ ਰਹੀ ਹੈ, ਉਹਦੇ ਬਾਰੇ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਹੋ ਸਕਦਾ ਕਿ ਕੇਂਦਰੀ ਮੰਤਰੀ ਜਿਹੜੇ ਨੇ, ਐਗਰੀਕਲਚਰ ਦੇ ਖੇਤੀ ਮੰਤਰੀ ਜਿਹੜੇ ਨੇ, ਉਹ ਮੀਟਿੰਗ ਵਿੱਚ ਨਾ ਸ਼ਾਮਲ ਹੋਣ। ਪਰ ਇਸ ਸਭ ਦੇ ਵਿੱਚ ਲਗਾਤਾਰ ਹਰਿਆਣਾ ਤੋਂ ਜਲ ਅਤੇ ਮਿੱਟੀ ਲੈ ਕੇ ਜਿਹੜੀ ਹੈ ਖਨੌਰੀ ਬਾਰਡਰ ਪਹੁੰਚਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਜਰਨੈਲ ਸਿੰਘ ਚਹਿਲ, ਪ੍ਰਧਾਨ ਬੀਕੇਯੂ ਖੇਤੀ ਬਚਾਓ ਹਰਿਆਣਾ।
ਜਰਨੈਲ ਸਿੰਘ ਜੀ, ਕੀ ਮਤਲਬ ਹੈ ਇਸ ਮਿੱਟੀ ਦਾ ਤੇ ਜਲ ਦਾ ਖਨੌਰੀ ਬਾਰਡਰ ਲੈ ਕੇ ਆਉਣ ਦਾ? ਹਾਲਾਂਕਿ ਤੁਹਾਡੀ ਚੌਦਾਂ ਫਰਵਰੀ ਨੂੰ ਮੀਟਿੰਗ ਹੈ, ਉਸ ਤੋਂ ਪਹਿਲਾਂ ਤੁਹਾਡੀਆਂ ਤਿੰਨ ਜਿਹੜੀਆਂ ਨੇ ਮਹਾਪੰਚਾਇਤਾਂ ਹੋਣ ਜਾ ਰਹੀਆਂ ਨੇ, ਫਿਰ ਇਹਦੇ ਕੀ ਮੁਆਇਨੇ ਨੇ?
ਦੇਖੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸਾਡੇ ਕਿਸਾਨ ਦੀ ਜ਼ਮੀਨ ਬਚਾਉਣ ਵਾਸਤੇ, ਉਹਨਾਂ ਦੀ ਖੇਤੀ ਬਚਾਉਣ ਵਾਸਤੇ ਆਮਰਣ ਅਨਸ਼ਨ ਤੇ ਬੈਠੇ ਹੋਏ ਨੇ, ਜਿਸ ਦਾ ਅੱਜ ਪਚੱਤਰਵਾਂ ਦਿਨ ਹੈ। ਔਰ ਪਚੱਤਰ ਦਿਨਾਂ ਦੇ ਵਿੱਚ ਉਹ ਸਿਰਫ ਪਾਣੀ ਤੇ ਜਿੰਦਾ ਨੇ, ਸਿਰਫ ਪਾਣੀ ਲੈ ਰਹੇ ਨੇ, ਅੰਨ ਦੀ ਇੱਕ ਬੁਰਕੀ ਉਹਨਾਂ ਨੇ ਆਪਣੇ ਹਲਕ ਤੋਂ ਥੱਲੇ ਨਹੀਂ ਟਪਾਈ। ਸਾਡੇ ਹਰਿਆਣਾ ਦੇ ਕਿਸਾਨਾਂ ਨੇ ਇਹ ਸੋਚਿਆ ਕਿ ਕਿਉਂਕਿ ਉਹ ਸਿਰਫ ਸਾਡੀਆਂ ਜ਼ਮੀਨਾਂ ਬਚਾਉਣ ਵਾਸਤੇ ਸਿਰਫ ਪਾਣੀ ਤੇ ਜਿੰਦਾ ਨੇ, ਕਿਉਂ ਨਾ ਉਹ ਜਿਹੜਾ ਪਾਣੀ ਹੈ ਉਹ ਉਹਨਾਂ ਹੀ ਜ਼ਮੀਨਾਂ ਦਾ ਹੋਵੇ ਜਿਹੜੀਆਂ ਨੂੰ ਬਚਾਉਣ ਵਾਸਤੇ ਉਹ ਆਮਰਣ ਅਨਸ਼ਨ ਤੇ ਬੈਠੇ ਹੋਏ ਨੇ। ਇਸ ਕਰਕੇ ਵੱਖੋ ਵੱਖ ਪਿੰਡਾਂ ਤੋਂ, ਇੱਕ ਪਿੰਡ ਦੀ ਕਿਸੇ ਇੱਕ ਇੱਕ ਕਿਸੇ ਟਿਊਬਵੈੱਲ ਦਾ ਜਾਂ ਮੋਟਰ ਦਾ ਪਾਣੀ ਨਹੀਂ ਹੈ ਇਹ, ਪਿੰਡ ਦੀ ਸਾਰੀਆਂ ਮੋਟਰਾਂ ਤੋਂ ਥੋੜ੍ਹਾ ਥੋੜ੍ਹਾ ਪਾਣੀ ਇਕੱਠਾ ਕਰਕੇ ਉਹ ਇੱਕ ਪਵਿੱਤਰ ਜਲ ਯਾਤਰਾ ਪ੍ਰੋਗਰਾਮ ਦੇ ਤਹਿਤ ਉਹ ਅਸੀਂ ਇੱਥੇ ਲੈ ਕੇ ਆ ਰਹੇ ਹਾਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਪਿਛਲੀ ਚਾਰ ਤਰੀਕ ਤੋਂ ਲਗਾਤਾਰ ਇਸੇ ਪਾਣੀ ਨੂੰ ਗ੍ਰਹਿਣ ਕਰ ਰਹੇ ਨੇ ਔਰ ਇਹ ਪਾਣੀ ਜਿਹੜਾ ਉਹਨੂੰ ਥੋੜ੍ਹਾ ਜਿਹਾ ਹੋਰ ਸ਼ੁੱਧ ਕਰਕੇ ਉਬਾਲ ਕੇ ਜਿਵੇਂ ਹੈ ਉਹ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਤਾਂ ਮੈਂ ਇੱਕ ਵਾਰੀ ਕਹੂੰਗਾ ਤਮਾਮ ਉਹ ਤਸਵੀਰਾਂ ਦਿਖਾ ਦੇਣ ਕਿਸਾਨਾਂ ਦੀਆਂ ਜਿਨ੍ਹਾਂ ਨੂੰ ਜਿਹੜੇ ਜਲ ਲੈ ਕੇ ਆ ਰਹੇ ਨੇ। ਤਾਂ ਇਹ ਲਗਾਤਾਰ ਸਿਲਸਿਲਾ ਜਾਰੀ ਹੈ। ਪਿਛਲੇ ਕਈ ਦਿਨਾਂ ਤੋਂ ਕਿਸਾਨ ਜਿਹੜੇ ਨੇ ਹਰਿਆਣਾ ਦੇ ਲਗਾਤਾਰ, ਚਾਹੇ ਅਭਿਮਨਿਊ ਕੋਹਾੜ ਹੋਣ ਜਾਂ ਹੋਰ ਕਿਸਾਨ ਹੋਣ, ਉਹਨਾਂ ਦੀ ਅਗਵਾਈ ਦੇ ਵਿੱਚ ਇਸ ਤਰ੍ਹਾਂ ਦਾ ਕੇਨਾਂ ਦੇ ਵਿੱਚ ਭਰ ਕੇ ਜਿਹੜਾ ਵੱਖ-ਵੱਖ ਟਿਊਬਵੈੱਲਾਂ ਤੋਂ ਜਲ ਲੈ ਕੇ ਆਇਆ ਜਾ ਰਿਹਾ। ਹੋਰ ਵੀ ਕਿਸਾਨ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਿੰਘ ਸਾਹਿਬ, ਕੀ ਨਾਮ ਤੁਹਾਡਾ?
ਗੁਰਦਾਸ ਸਿੰਘ, ਭਾਰਤੀ ਕਿਸਾਨ ਏਕਤਾ ਕਾਲਾਂਵਾਲੀ ਹਰਿਆਣਾ ਦੇ ਪ੍ਰਧਾਨ ਹਰਿਆਣੇ ਦੇ। ਔਰ ਜਿਹੜਾ ਜਲ ਲੈ ਕੇ ਆਏ ਆ, ਇਹ ਪੂੰਜੀਪਤੀਆਂ ਦੇ ਜਲ ਨਾਲੋਂ ਜਿਹੜੀਆਂ ਬੋਤਲਾਂ ਵਾਲਾ ਜਲ ਹੈ, ਤਾਂ ਅਸੀਂ ਕਿਹਾ ਵੀ ਸਾਡਾ ਜਗਜੀਤ ਸਿੰਘ ਜਿਹੜੇ ਡੱਲੇਵਾਲ ਸਾਡੇ ਲਈ ਸ਼ਹੀਦੀ ਦੇਣ ਨੂੰ ਤਿਆਰ ਹੋ ਰਹੇ ਹੈ, ਉਹਨਾਂ ਲਈ ਕਿ ਪਾਣੀ ਸਾਡਾ ਹੀ ਪਾਣੀ ਕਿਉਂ ਨਾ ਪੀਣ ਹਰਿਆਣੇ ਦਾ, ਕਿ ਜਿਹੜੇ ਇਹ ਸਰਕਾਰਾਂ ਵਿਤਕਰੇ ਬਣਾ ਰਹੀਆਂ, ਪਾਣੀ ਪਿੱਛੇ ਆਏ ਆਏ ਹੈ, ਉਸ ਕਰਕੇ ਅਸੀਂ ਪਾਣੀ ਆਪਣੇ ਖੇਤਾਂ ਦਾ ਲੈ ਕੇ ਆਏ ਹਾਂ ਜਲ ਡੱਲੇਵਾਲ ਸਾਹਿਬ ਵਾਸਤੇ।
ਉਹ ਇਹ ਹੈ ਕਿ ਸਾਡੀ ਜ਼ਮੀਨ ਨੂੰ ਬਚਾਉਣ ਲਈ, ਸਾਡੀ ਖੇਤੀ ਨੂੰ ਬਚਾਉਣ ਲਈ, ਸਾਡੇ ਬੱਚਿਆਂ ਨੂੰ ਬਚਾਉਣ ਲਈ ਜਿਹੜੀ ਉਹ ਕੁਰਬਾਨੀ ਦੇ ਰਹੇ ਹੈ, ਉਸ ਲਈ ਅਸੀਂ ਇੱਕ ਪਾਣੀ ਦਾ, ਕਿਉਂ ਪਾਣੀ ਇਸ ਕਰਕੇ ਹੈ ਕਿ ਜੋ ਉਹਨਾਂ ਨੇ ਅੱਜ ਤੱਕ ਅੰਨ ਮੂੰਹ ਨੂੰ ਨਹੀਂ ਲਾ ਕੇ ਦੇਖਿਆ, ਉਹਨਾਂ ਨੇ ਕਿਸੇ ਕਿਸਮ ਦਾ ਕੋਈ ਵੀ ਦਾਣਾ ਉਹਨਾਂ ਦੇ ਮੂੰਹ 'ਤੇ ਨਹੀਂ ਲੱਗਿਆ, ਤਾਂ ਇਸ ਕਰਕੇ ਅਸੀਂ ਉਹ ਪਾਣੀ ਪੀ ਰਹੇ ਹਾਂ, ਤਾਂ ਅਸੀਂ ਆਪਣੇ ਖੇਤਾਂ ਦਾ ਪਾਣੀ ਇਸੇ ਕਾਰਨ ਹੀ ਲੈ ਕੇ ਆਏ ਹਾਂ ਜਗਜੀਤ ਸਿੰਘ ਡੱਲੇਵਾਲ ਕੋਲ।
ਤਾਂ ਅਭਿਮਨਿਊ ਕੋਹਾੜ ਵੀ ਜੁੜੇ ਨੇ, ਲਗਾਤਾਰ ਅਗਵਾਈ ਕਰ ਰਹੇ ਨੇ ਇੱਥੇ ਮੋਰਚੇ ਦੀ, ਸਪੋਕਸਮੈਨ ਨੇ। ਖਾਸ ਕਰ ਜੇ ਗੱਲ ਕਰ ਲਈ ਜਾਵੇ ਖਨੌਰੀ ਮੋਰਚੇ ਦੀ, ਜਿਹੜੀ ਹਰ ਗੱਲ ਹੈ ਬੜੀ ਬੇਬਾਕੀ ਦੇ ਨਾਲ ਰੱਖਦੇ ਨੇ, ਚਾਹੇ ਨੈਸ਼ਨਲ ਚੈਨਲ ਹੋਣ ਜਾਂ ਫਿਰ ਕੋਈ ਸਰਕਾਰੀ ਅਧਿਕਾਰੀ ਜਿਹੜੇ ਗੱਲਬਾਤ ਲਈ ਆਉਂਦੇ ਨੇ। ਅਭਿਮਨਿਊ ਕੋਹਾੜ, ਲਗਾਤਾਰ ਜਲ ਜਿਹੜਾ ਲੈ ਕੇ ਆਇਆ ਜਾ ਰਿਹਾ ਹੈ ਹਰਿਆਣੇ ਤੇ ਕਿਸਾਨਾਂ ਵੱਲੋਂ, ਜਦ ਕਿ ਚੌਦਾਂ ਤਰੀਕ ਨੂੰ ਹੋਣ ਵਾਲੀ ਮੀਟਿੰਗ ਹੈ ਤੁਹਾਡੀ, ਉਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਜਿਹੜਾ ਜਲ ਜਾਂ ਮਿੱਟੀ ਲੈ ਕੇ ਇੱਥੇ ਲਿਆਂਦੀ ਜਾ ਰਹੀ ਹੈ, ਉਹਦੇ ਮੁਆਇਨੇ ਕੀ ਨੇ?
देखो, आप पहला मैं एक चीज़ निवेदन जरूर करूंगा, आ, हमारे मोर्चे की तरफ से कोई स्पोक्स पर्सन नहीं है, सारे साथी बड़े जिम्मेदारी से सारी चीज़ें रखते हैं। आपने जो प्रेम सत्कार दिया उसके लिए मैं आपका विशेष तौर पे धन्यवाद करता हूँ। देखिए, जो एक भावना थी किसानों की, पहले से ही थी ये भावना। दस जनवरी बारह जनवरी के आसपास से ही यात्राओं की तैयारी करी जा रही थी, फतेहाबाद साइड से भी और दूसरे हिसार सोनीपत साइड से भी करी जा रही थी। लेकिन फिर समय के अनुसार हमारे कार्यक्रम दिए जाते गए, तो उस कार्यक्रम के तहत फिर हमने तय किया हरियाणा से चार को, छः को, आठ को, दस को जल लेके आएंगे, क्योंकि डल्लेवाल साहब उन्हीं खेतों, उसी ज़मीनों को बचाने की लड़ाई लड़ रहे हैं, तो उन्हीं खेतों से, उन्हीं ज़मीनों से जल आना चाहिए। ये खाली जल नहीं है, ये लोगों की भावना है। कुछ लोग तो पानीपत से, गड्डी बलोर गांव से, तारपुर गांव से दो साथियों ने कहा कि अपने खेत का पानी तो लेके ही लेके आएंगे। वो स्पेशल हरिद्वार गए और हरिद्वार से गंगा जल जगजीत सिंह डल्लेवाल जी के लिए लेके आए। देखिए, किसी व्यक्ति की आस्था कहीं पे हो सकती है, किसी व्यक्ति की आस्था परमात्मा, प्रकृति, ईश्वर में, अल्लाह में, वाहिगुरु में, सबका अपना अपना मत होता है। तो उन लोगों को ये लगा कि भाई जब भी वो कोई काम करते हैं वो हरिद्वार को पवित्र जगह मानते हैं, पवित्र स्थान मानते हैं, तो वहाँ से गंगा जल लेके आए। तो खाली जल नहीं है, ये भावना है। ये भावना वो भावना है जो दिखाती है कि लोग तन मन धन से जगजीत सिंह डल्लेवाल जी के साथ खड़े हैं और इस मोर्चे को जीतने तक और उससे आगे भी जगजीत सिंह डल्लेवाल जी के साथ रहेंगे।
तो हर साहब, एक बहुत बड़ी बात आ रही है सामने कि चौदह तारीख जो को जो मीटिंग आपकी चंडीगढ़ में हो रही है, उसमें केंद्रीय खेतीबाड़ी मंत्री या उनका कोई नुमाइंदा हाजिर नहीं होगा, किससे बात करेंगे आप वहां जाकर?
देखो, वो तो अब चौदह तारीख को कौन होगा कौन नहीं होगा वो तो उसी के बाद पता लगेगा। उससे पहले हमारी तरफ से कोई भी कयास लगाया जाना मुझे लगता है कि उचित नहीं होगा। बाकायदा चिट्ठी में भारत सरकार के मंत्रियों का जिक्र है और सारी चीज़ें हैं। अधिकारियों ने भी बार बार कहा कि कृषि मंत्री जी आएंगे, कृषि मंत्री जी आएंगे, भारत सरकार के मंत्री लिखा हुआ बाकायदा। अगर केंद्र सरकार अपनी लिखित बात से पीछे हटती है तो उसका जवाब तो फिर केंद्र सरकार को देना है ना, हमें तो नहीं देना ना भाई। इससे भी कोई मतलब बहुत बड़ी बात हो जाएगी ये कि केंद्र सरकार लिखित में देके जाती है, भारत सरकार के लेटर पैड में देके जाती है, और अगर फिर भारत सरकार का मंत्री, भारत सरकार के मंत्री वहां नहीं आते तो मुझे लगता है कि फिर पूरी भारत सरकार की विश्वसनीयता पे भी सवाल खड़े हो जाएंगे। तो इसलिए उन चीज़ों के, अगर ऐसा होता है, उन चीज़ों के जवाब हमें नहीं देने, उन चीज़ों के जवाब माननीय प्रधानमंत्री जी को, माननीय गृह मंत्री जी को देने पड़ेंगे और मीडिया को फिर उनसे सवाल पूछने चाहिए कि भाई आप इस तरीके से अपनी विश्वसनीयता क्यों खो रहे हो।
ਤਾਂ ਇਹ ਸੀ ਹਰਿਆਣਾ ਦਾ ਜੱਥਾ, ਜਿਹਦੀ ਅਗਵਾਈ ਕਰ ਰਹੇ ਸੀ ਕੁਝ ਕਿਸਾਨ ਆਗੂ, ਜਿਹੜੇ ਲਗਾਤਾਰ ਮਿੱਟੀ ਅਤੇ ਜਲ ਲੈ ਕੇ ਖਨੌਰੀ ਬਾਰਡਰ ਪਹੁੰਚ ਰਹੇ ਨੇ। ਤਾਂ ਉਸ ਦੇ ਵਿੱਚ ਇੱਕ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਜੇਕਰ ਚੌਦਾਂ ਫਰਵਰੀ ਨੂੰ ਕੇਂਦਰੀ ਖੇਤੀ ਮੰਤਰੀ ਹਾਜ਼ਰ ਨਹੀਂ ਹੁੰਦੇ ਤਾਂ ਫਿਰ ਅਗਲੀ ਰਣਨੀਤੀ ਕੀ ਹੋਵੇਗੀ। ਉਸ ਤੋਂ ਚਾਹੇ ਅ, ਅਭਿਮਨਿਊ ਕਾਰਡ ਹਾਜ਼ਰ ਕੇ ਨੇ ਕੋਈ ਵੀ ਗੱਲ ਕਹਿਣ ਤੋਂ ਉਹਨਾਂ ਨੇ ਗੁਰੇਜ਼ ਕੀਤਾ ਹੈ। ਤਾਂ ਤੁਸੀਂ ਦਾ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਤੋਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ।